ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਤੁਸੀਂ ਠੀਕ ਠਾਕ ਹੋ ਜੀ? ਚੜ੍ਹਦੀ ਕਲਾ ਦੇ ਵਿੱਚੋਂ। ਇਹ ਸਰਦਾਰ ਜੀ ਨੂੰ ਗੌਰ ਦੇ ਨਾਲ ਦੇਖੋ। ਇਹ ਸਰਦਾਰ ਜੀ ਨੂੰ ਮੇਰੇ ਵਿੱਚ ਅੱਜ ਕੁਝ ਵੀ ਦੇਖਣ ਵਾਲੀ ਗੱਲ ਨਹੀਂ ਆ ਤੇ ਨਾ ਹੀ ਮੈਂ ਕੋਈ ਇਹੋ ਜਿਹੀ ਗੱਲ ਕਰਨ ਲੱਗਾ। ਜੋ ਵੀ ਗੱਲ ਕਰਨੀ ਆ ਅੱਜ ਇਹ ਸਰਦਾਰ ਜੀ ਨੇ ਕਰਨੀ ਆ, ਸਰਦਾਰ ਭੁਪਿੰਦਰ ਸਿੰਘ ਹੋਰਾਂ ਨੇ। ਇਹ ਅੱਜ ਮੈਨੂੰ ਮੋਹਾਲੀ ਤੋਂ ਮਿਲਣ ਵਾਸਤੇ ਆਏ ਆ, ਜਲੰਧਰ ਦੇ ਵਿੱਚ ਆਏ ਆ। ਦੋ ਤਿੰਨ ਵਾਰ ਪਹਿਲਾਂ ਵੀ ਇਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਮੇਰੇ ਕੋਲੇ ਨਾ ਅੱਜ ਕੋਈ ਮਾਈਕ ਆ, ਪਰ ਮੇਰਾ ਚਿੱਤ ਕੀਤਾ ਵੀ ਇਹਨਾਂ ਦੀਆਂ ਗੱਲਾਂ ਇੰਨੀਆਂ ਖੂਬਸੂਰਤ ਸੀ ਵੀ ਕੁਝ ਨਾ ਕੁਝ ਰਿਕਾਰਡ ਕਰ ਲਾਂ, ਕਿਤੇ ਨਾ ਕਿਤੇ ਚਲੋ ਵਰਤੋਂ ਯੋਗ ਚੀਜ਼ ਹੋ ਜਾਂਦੀ ਆ। ਸਰਦਾਰ ਭੁਪਿੰਦਰ ਸਿੰਘ ਆਏ, ਇਹ ਮੈਨੂੰ ਕਹਿੰਦੇ ਜੀ ਕਿ ਅਸੀਂ ਹੜ੍ਹ ਪੀੜਤਾਂ ਦੀ ਸੇਵਾ ਕਰਨੀ ਆ, ਜਾ ਕੇ ਆਪ ਸੇਵਾ ਕਰਨੀ ਆ, ਨਿਰਸਵਾਰਥ ਸੇਵਾ ਕਰਨੀ ਆ, 1 ਰੁਪਿਆ ਨਹੀਂ ਲੈਣਾ ਕਿਸੇ ਤੋਂ, ਸਾਡੀ ਕਿਸੇ ਸੰਸਥਾ ਨਾਲ ਗੱਲ ਕਰਾ ਦਿਓ। ਮੈਂ ਬਾਈ ਅਮਰਵੀਰ ਹੋਰਾਂ ਦੇ ਨਾਲ ਗੱਲਬਾਤ ਕਰਵਾਤੀ ਆ। ਚਲੋ ਉਹਨਾਂ ਦੀਆਂ ਨਿਯਮ ਸ਼ਰਤਾਂ ਦੇ ਉੱਤੇ ਜਦੋਂ ਇਹ ਆਪੇ ਆਪਸ ਦੇ ਵਿੱਚ ਗੱਲ ਕਰ ਲੈਣਗੇ। ਫਿਰ ਇਹਨਾਂ ਨੇ ਗੱਲ ਛੇੜ ਲਈ ਜੀ ਰਾਜਵੀਰ ਜਵੰਦਾ ਬਾਈ ਬਾਰੇ, ਜਿਹੜੇ ਕਿ ਇਸ ਵੇਲੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਆ। ਕਹਿੰਦੇ ਬਾਈ ਜੀ ਕੁਛ ਇਦਾਂ ਦਾ ਹੋ ਸਕਦਾ ਵੀ ਜੇਕਰ ਡਾਕਟਰ ਇਹ ਗੱਲ ਕਹਿਣ ਕਿ ਆਹ ਅੰਗ ਚਾਹੀਦਾ ਜਿਹੜਾ ਕਿ ਜਵੰਦਾ ਵੀਰ ਦੇ ਲਾਉਣਾ, ਤੇ ਮੈਂ ਉਹ ਅੰਗ ਦੇਣ ਨੂੰ ਤਿਆਰ ਆ। ਮੇਰੇ ਮਨ ਦੇ ਵਿੱਚ ਇਉਂ ਆਇਆ ਵੀ ਕਈ ਵਾਰੀ ਬੰਦਾ ਜਜ਼ਬਾਤੀ ਹੋ ਕੇ ਕਹਿ ਦਿੰਦਾ ਵੀ ਜਾਂ ਜਦੋਂ ਕੋਈ ਵੱਡਾ ਮਸਲਾ ਇਹੋ ਜਿਹਾ ਹੋਵੇ ਆਪਾਂ ਕਹਿ ਦਿੰਦੇ ਕਿ ਮੈਂ ਹਾਜ਼ਰ ਹਾਂ। ਪਰ ਇਹਨਾਂ ਨੇ ਕੱਢ ਕੇ ਨਾ ਮੈਨੂੰ ਆਪਦੇ ਸਰਟੀਫਿਕੇਟ ਵਿਖਾ ਤੇ ਕਹਿੰਦੇ PGI ਨੂੰ ਮੈਂ ਆਪਦੀ ਬਾਡੀ ਪਹਿਲਾਂ ਹੀ donate ਕੀਤੀ ਹੋਈ ਆ, ਆਹ ਲਓ ਜੀ ਕਾਰਡ। ਕਹਿੰਦੇ ਮੈਂ ਡਾਕਟਰ ਦੇ ਕੋਲੇ ਜਾ ਕੇ ਇਹ ਗੱਲ ਕਹੀ ਸੀ ਕਿ ਕੀ ਮੈਂ ਜਿਉਂਦੇ ਜੀ ਨਹੀਂ ਆਪਦੀ ਇੱਕ ਅੱਖ ਕਿਸੇ ਨੂੰ ਦੇ ਸਕਦਾ? ਮੇਰੇ ਮਰਨ ਤੋਂ ਬਾਅਦ ਮੇਰੀਆਂ ਅੱਖਾਂ ਕਿਹਦੇ ਲੱਗਦੀਆਂ, ਮੈਨੂੰ ਕੀ ਪਤਾ ਇਹਦੇ ਬਾਰੇ। ਮੈਂ ਚਾਹੁੰਦਾ ਜੀ ਕਿ ਮੇਰੇ ਜਿਉਂਦੇ ਜੀ ਮੇਰੀ ਇੱਕ ਅੱਖ ਦਾਨ ਹੋ ਜੇ। ਜੇਕਰ ਮੇਰੀ ਕੋਈ ਕਿਡਨੀ ਲੈਣੀ ਚਾਹੁੰਦਾ ਹੋਵੇ, ਮੈਂ ਇੱਕ ਕਿਡਨੀ ਦੇਣ ਨੂੰ ਤਿਆਰ ਹਾਂ। ਮੈਂ ਰਾਜਵੀਰ ਜਵੰਦੇ ਨੂੰ ਕਿਡਨੀ ਦੇਣ ਨੂੰ ਤਿਆਰ ਹਾਂ। ਮੈਂ ਆਪਣੇ ਸਰੀਰ ਦਾ ਜਿਹੜਾ ਵੀ ਅੰਗ ਉਹਦੀ ਵਰਤੋਂ ਦੇ ਵਿੱਚ ਆ ਸਕੇ ਉਹ ਦੇਣ ਨੂੰ ਤਿਆਰ ਹਾਂ। ਤੇ ਅਗਲੀ ਗੱਲ ਉਹ ਕਹਿੰਦੇ ਜੀ ਇਕੱਲੇ ਰਾਜਵੀਰ ਜਵੰਦੇ ਦੀ ਗੱਲ ਨਹੀਂ, ਜੇ ਕੋਈ ਹੋਰ ਵੀ ਕਿਸੇ ਦੇ ਮੇਰਾ ਕੋਈ ਅੰਗ ਕੰਮ ਆ ਜੇ ਤਾਂ ਮੈਂ ਉਹ ਅੰਗ ਦੇਣ ਨੂੰ ਤਿਆਰ ਹਾਂ। ਇਹ ਵੀ ਪੰਜਾਬੀ ਹਨ, ਇਹੋ ਜਿਹਾ ਜਜ਼ਬਾ ਵੀ ਹੈ। ਪਤਾ ਨਹੀਂ ਕਿੱਥੋਂ ਇੰਨਾ ਵੱਡਾ ਜੇਰਾ, ਇਹੋ ਜਿਹੀ ਗੱਲ, ਇਹੋ ਜਿਹੀ ਭਾਵਨਾ, ਇਹੋ ਜਿਹੀ ਸੁੱਚੀ ਭਾਵਨਾ ਲੈ ਕੇ ਲੋਕ ਆਉਂਦੇ ਆ। ਮੈਂ ਬਹੁਤ ਭਾਵੁਕ ਹੋਇਆ। ਕੁਝ ਕੁ ਮੈਨੂੰ ਇਹ ਕਹਿੰਦੇ ਜੀ ਆਹ ਲਓ ਜੀ ਕੁਝ ਕੁ ਪੈਸੇ, ਇਹ ਤੁਸੀਂ ਆਪਦੀ ਮਰਜ਼ੀ ਦੇ ਨਾਲ ਜਿਹਨੂੰ ਵੀ ਜਿਹੜਾ ਲੋੜਵੰਦ ਬੰਦਾ ਤੁਹਾਨੂੰ ਲੱਗੇ ਬਈ ਆਹ ਕਿਸੇ ਦਾ ਕੋਈ ਇਲਾਜ ਕਰਨਾ, ਆਹ ਕਿਸੇ ਦੀ ਕੋਈ ਜ਼ਰੂਰਤ ਆ। ਇਹਨਾਂ ਨੇ ਮੈਨੂੰ ਹਾਲਾਂਕਿ ਇਹ ਗੱਲ ਬੜੀ ਸਖਤ ਹਦਾਇਤ ਨਾਲ ਕਹੀ ਕਿ ਆਹ ਗੱਲ ਕਿਤੇ ਨਸ਼ਰ ਨਹੀਂ ਕਰਨੀ, ਤੇ ਪਰ ਮੈਥੋਂ ਰਿਹਾ ਨਹੀਂ ਗਿਆ ਤੇ ਮੈਂ ਧੰਨਵਾਦੀ ਹਾਂ। ਬਾਈ ਜੀ ਉਹ ਗੱਲ ਜਿਹੜੀ ਤੁਸੀਂ ਮੈਨੂੰ ਦੱਸੀ ਆ ਨਾ, ਉਹ ਮੈਨੂੰ ਦੁਬਾਰਾ ਦੱਸੋ, ਮੈਂ ਬਹੁਤ ਫਿਸ ਗਿਆ ਉਹ ਗੱਲ ਨੂੰ।
ਜਵੰਦਾ ਜੀ ਬਾਰੇ?
ਹਾਂ, ਜੋ ਵੀ ਤੁਸੀਂ ਮੈਨੂੰ ਪਹਿਲਾਂ ਚਾਹ ਦਾ ਪਿਆਲਾ ਸਾਂਝਾ ਕਰਨ ਵੇਲੇ ਕਹਿੰਦੇ ਸੀ।
ਜੀ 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 ਹਾਂਜੀ, ਟਹਿਣਾ ਸਾਹਿਬ, ਗੱਲ ਇਹ ਹੈ ਵੀ ਮੈਂ ਤਾਂ ਵੈਸੇ ਹਰ ਇੱਕ ਨੂੰ ਇਹ ਬੇਨਤੀ ਕਰਦਾ ਕਿ ਜਦੋਂ ਇਹੋ ਜਿਹੀ ਪਰਸਨੈਲਿਟੀਜ਼ ਇਸ ਮੁਕਾਮ ਤੋਂ ਮਤਲਬ ਆਪਣਾ ਪੂਰਾ ਕਰਕੇ ਜਾਂਦੀਆਂ, ਤਾਂ ਸਭ ਤੋਂ ਪਹਿਲਾਂ ਤਾਂ ਹਰ ਇੱਕ ਪਰਿਵਾਰ ਨੂੰ ਉਹਨਾਂ ਦੇ ਅੰਗ donate ਕਰਨੇ ਚਾਹੀਦੇ ਆ, ਕਿਉਂਕਿ ਜਿਹੜੀ ਸਾਡੀ ਸਭ ਤੋਂ ਵੱਡੀ ਜ਼ਰੂਰਤ ਹੈ। ਲੇਕਿਨ ਜੇ ਮੈਂ ਆਪਣੀ ਗੱਲ ਕਰਦਾ, ਜਿੱਦਾਂ ਹੁਣ ਜਵੰਦਾ ਜੀ ਬਾਰੇ ਮੈਨੂੰ ਸਵੇਰੇ ਪਤਾ ਲੱਗਿਆ ਤੇ ਤੁਹਾਡੀ ਉਹ ਜਿਹੜਾ ਮੈਂ ਮੈਸੇਜ ਸੁਣਿਆ, ਉਦੋਂ ਮੈਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ। ਵੈਸੇ ਤਾਂ ਮੈਂ ਆਪਣਾ ਜ਼ਿੰਦਗੀ ਦਾ ਬਹੁਤ ਪਹਿਲਾਂ ਤੋਂ ਇਹ ਫੈਸਲਾ ਕਰ ਚੁੱਕਿਆ, ਕਿਉਂਕਿ ਮੈਂ ਆਪਣੀ ਪੂਰੀ ਬੋਡੀ ਤੇ ਪੂਰੇ ਜਿਹੜੇ ਆਪਣੇ ਔਰਗਨਸ ਹੈ ਉਹ PGI ਜਾ ਕੇ donate ਕਰ ਚੁੱਕਿਆ, ਜਿਹਦਾ ਪ੍ਰੂਫ ਮੈਂ ਤੁਹਾਨੂੰ ਦਿਖਾ ਚੁੱਕਿਆ। ਲੇਕਿਨ ਮੈਂ ਇਹ ਸੱਚੇ ਦਿਲੋਂ ਆਪਣੇ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਹ ਗੱਲ ਕਹਿਣਾ ਕਿ ਜੇਕਰ ਮੇਰਾ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਅੰਗ ਦੇ ਕੇ ਜਵੰਦਾ ਜੀ ਦੀ ਜਾਨ ਬਚਦੀ ਹੈ ਜਾਂ ਉਹ ਇਸ ਦੁਨੀਆ 'ਚ ਵਿਚਰ ਸਕਦੇ ਹੈ, ਤਾਂ ਮੈਂ ਖੁਸ਼ੀ-ਖੁਸ਼ੀ ਇਸ ਨੂੰ ਪ੍ਰਵਾਨ ਕਰਨ ਵਾਸਤੇ ਤਿਆਰ ਹਾਂ।
ਬਾਈ ਜੀ, ਕਿੱਥੋਂ ਇੰਨਾ ਵੱਡਾ ਜੇਰਾ ਕਿੱਥੋਂ ਲੈ ਕੇ ਆਉਂਦੇ ਤੁਸੀਂ ਆਹ ਗੱਲਾਂ? ਮੈਂ ਦੇਖੋ, ਬਹੁਤ ਸਾਰੇ ਭੈਣਾਂ ਵੀਰ ਸਾਨੂੰ ਮਿਲਦੇ ਆ, ਅੰਗ ਦਾਨ ਵੀ ਕਰਨਾ ਚਾਹੀਦਾ, ਖੂਨ ਦਾਨ ਵੀ ਕਰਨਾ ਚਾਹੀਦਾ, ਪਰ ਇਸ ਤਰੀਕੇ ਦੀ ਭਾਵਨਾ ਇਹ ਨਾ ਤਾਂ ਕੋਈ ਮੇਰਾ ਖਿਆਲ ਵੀ ਤੁਸੀਂ ਟੀਵੀ ਚੈਨਲ ਦੇ ਲਈ ਗੱਲਬਾਤ ਕਰਨੀ ਚਾਹੁੰਦੇ ਸੀਗੇ। ਇਹ ਤਾਂ ਮੈਂ ਹੀ ਬਾਈ ਜੀ ਨੂੰ ਬੇਨਤੀ ਕੀਤੀ, ਮੈਂ ਕਿਹਾ ਜੀ ਆਪਾਂ ਰਿਕਾਰਡ ਕਰ ਲਈਏ ਚਾਰ ਗੱਲਾਂ ਜਿਹੜੀਆਂ ਤੁਸੀਂ ਮੈਨੂੰ ਕਹਿ ਰਹੇ ਆ। ਇਹ ਤੁਹਾਡੇ ਅੰਦਰ ਇਹ ਜਿਹੜਾ ਜਜ਼ਬਾ ਇਹ ਫੁੱਟਦਾ ਕਿਵੇਂ ਬਾਈ ਇਹ?
ਐਕਚੁਅਲੀ ਜੀ ਇਹ ਸਭ ਤੋਂ ਵੱਡੀ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੈ ਜੀ। ਜਦੋਂ ਤੁਸੀਂ ਗੁਰਬਾਣੀ ਦੇ ਨਾਲ ਜੁੜਦੇ ਹੋ ਤਾਂ ਜਿਹੜਾ ਇਹ ਜਿਹੜੀ ਮਮਤਾ ਹੈ, ਜਿਹੜਾ ਇਹ ਤੁਹਾਡਾ ਜ਼ਿੰਦਗੀ ਜੀਉਣ ਦਾ ਇੱਕ ਚਾਅ, ਉਹ ਖਤਮ ਹੋ ਜਾਂਦਾ।
ਹੂੰ ਹੂੰ
ਮੇਰੇ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਇਹ ਗੱਲ ਕਹੀ ਸੀ ਕਿ ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਮੇਰੇ ਪਾਤਸ਼ਾਹ ਨੇ ਪਹਿਲਾਂ ਇਹ ਗੱਲ ਕਹਿਤੀ ਸੀ ਕਿ ਜੇ ਤੂੰ ਜੀਣਾ ਚਾਹੁੰਦਾ ਤੇ ਪਹਿਲਾਂ ਮਰਨ ਕਬੂਲ ਕਰ ਲੈ। ਜੇ ਅਸੀਂ ਅੱਜ ਮਰਨਾ ਕਬੂਲ ਕਰ ਲੈਂਦੇ ਹਾਂ ਤਾਂ ਜ਼ਿੰਦਗੀ ਦੇ ਵਿੱਚ ਕਦੇ ਮੌਤ ਆਉਂਦੀ ਹੀ ਨਹੀਂ। ਇਹ ਮੈਂ ਦਾਅਵੇ ਨਾਲ ਕਹਿੰਦਾ। ਮੌਤ ਦਾ ਭੈ ਜਦੋਂ ਤੁਹਾਡੇ ਵਿੱਚੋਂ ਇੱਕ ਵਾਰ ਨਿਕਲ ਗਿਆ ਤਾਂ ਜੋ ਜ਼ਿੰਦਗੀ ਤੁਸੀਂ ਜੀਂਦੇ ਹੋ, ਉਹ ਜ਼ਿੰਦਗੀ ਜੀਣ ਦਾ ਅੰਦਾਜ਼, ਉਹ ਜ਼ਿੰਦਗੀ ਜੀਣ ਦਾ ਸ਼ੌਕ, ਉਹ ਜ਼ਿੰਦਗੀ ਜੀਣ ਦਾ ਇੱਕ ਨਜ਼ਰੀਆ ਜਿਹੜਾ ਉਹ ਵੱਖਰਾ ਹੀ ਹੁੰਦਾ।
ਤੁਸੀਂ ਰੇਲ ਕੋਚ ਫੈਕਟਰੀ ਦੇ ਵਿੱਚ ਨੌਕਰੀ ਕਰਦੇ ਰਹੇ ਆ, ਇਸ ਵੇਲੇ ਪੈਨਸ਼ਨ ਤੇ ਆ, ਇਸ ਵੇਲੇ ਮੋਹਾਲੀ ਦੇ ਵਿੱਚ ਆ, ਤੇ ਤੁਸੀਂ ਇਕੱਲੀ ਪੈਨਸ਼ਨ ਤੇ ਹੀ ਆ, ਇਹ ਵੀ ਗੱਲ ਨਾਲ ਆ।
ਜੀ। ਹਾਂਜੀ। ਜੀ। ਜੀ ਬਿਲਕੁਲ ਜੀ। ਹਾਂਜੀ।
ਤੁਸੀਂ ਇੰਨੀ ਸਾਦੀ ਜ਼ਿੰਦਗੀ ਕਿਵੇਂ ਜਿਉਂਦੇ ਆ? ਬਾਈ ਜੀ ਨੇ ਮੈਨੂੰ ਇਹ ਗੱਲ ਕਹੀ ਤੇ ਕਹਿੰਦੇ ਵੀ ਅਸੀਂ 10 ਸਾਲ ਤੋਂ ਕਦੇ ਰੋਟੀ ਨਹੀਂ ਖਾਧੀ, 10 ਸਾਲ ਤੋਂ ਕਦੇ ਕਹਿੰਦੇ ਵੀ ਅੰਨ ਖਾਧਾ ਹੀ ਨਹੀਂ, ਨਾ ਕਣਕ ਨਾ ਚੌਲ ਨਾ ਕੁਝ ਵੀ ਨਹੀਂ ਖਾਧਾ। ਬਾਈ ਜੀ ਫਿਰ ਖਾਂਦੇ ਕੀ ਆ
ਭਾਜੀ ਜਿੱਦਾਂ
ਤੇ ਹੋਰ ਕੀ ਕੀ ਕਰਦੇ ਹੋ?
ਮਤਲਬ ਕਿ ਡਰਾਈ ਫਰੂਟ, ਆਪਣਾ ਫਰੂਟ ਤੇ ਦੁੱਧ, ਇਹਨਾਂ ਚੀਜ਼ਾਂ ਦਾ ਮੈਂ ਸਿਰਫ ਤੇ ਆਪਣੀ ਜ਼ਿੰਦਗੀ ਸੇਵਨ ਕਰਦਾ ਔਰ ਹਰ ਰੋਜ਼ ਘੱਟੋ ਘੱਟ ਜ਼ਿਆਦਾ ਨਹੀਂ ਤਾਂ 10 ਕਿਲੋਮੀਟਰ ਵਰਕ ਕਰਦਾ। ਹੋਰ ਮੈਨੂੰ ਕੋਈ ਵਰਕ ਮਿਲ ਜੇ, ਕਿਤੇ ਕਹੀ ਵਾਹੁਣੀ ਹੋਏ, ਮੈਂ ਆਪਣੇ ਨੌਨਸ ਤੋਂ ਥੋੜ੍ਹੀ ਜਿਹੀ ਜ਼ਮੀਨ ਲੈ ਕੇ ਵੀ ਔਰਗੈਨਿਕ ਖੇਤੀ ਕਰਦਾ ਰਿਹਾ। ਮੇਰੇ ਕਹਿਣ ਤੋਂ ਭਾਵ ਮੈਂ ਗੁਰੂ ਤੋਂ ਡਰ ਕੇ ਕਹਿੰਦਾ, ਅੱਜ ਵੀ ਮੈਨੂੰ ਜੇ ਕੋਈ ਸਵੇਰੇ ਕਹੀ ਫੜਾ ਦੇ ਤਾਂ ਮੈਂ ਉਹ ਕਹੀ ਨੂੰ ਸ਼ਾਮ ਨੂੰ ਛੱਡਦਾ, ਔਰ ਮੈਂ ਅੱਜ ਦੀ ਪਨੀਰੀ ਨੂੰ, ਅੱਜ ਦੀ ਜਵਾਨੀ ਨੂੰ ਇਹ ਚੈਲੰਜ ਕਰਦਾ ਕਿ ਮੇਰੇ ਬਰਾਬਰ ਜੇ ਕੋਈ ਕਹੀ ਚਲਾ ਕੇ ਦਿਖਾਏ ਤਾਂ ਮੈਂ ਉਹਦੇ ਅੱਗੇ ਆਪਣਾ ਸਿਰ ਨਿਵਾਉਣ ਵਾਸਤੇ ਤਿਆਰ ਹਾਂ।
ਵਾਹ, ਤੁਹਾਡੀ ਉਮਰ ਕਿੰਨੀ ਹੈ ਜੀ ਹੁਣ?
ਮੇਰੀ ਉਮਰ ਇਸ ਟਾਈਮ ਜੀ 70 ਸਾਲ ਹੈ। ਹਾਂਜੀ,
ਤੁਹਾਡਾ ਨਾ ਜਿਹੜਾ ਪ੍ਰਭਾਵਸ਼ਾਲੀ ਦਿੱਖ ਤੁਹਾਡੀ ਬਹੁਤ ਆ, ਫਿਰ ਗੁਰੂ ਦੀ ਕਿਰਪਾ ਬਿਲਕੁਲ।
ਇਹ ਗੁਰੂ ਦੀ ਕਿਰਪਾ ਨਾਲ ਹੈ ਜੀ, ਇਹ ਮਿਹਨਤ, ਹਾਂ ਗੁਰੂ ਦੀ ਕਿਰਪਾ ਨਾਲ ਹੈ।
ਤੇ ਬਾਈ ਜੀ ਜਿੰਨੇ ਫਿੱਟ ਆ ਨਾ, ਉਮਰ ਕਿੰਨੀ ਹੁਣ ਤੁਹਾਡੀ?
ਇਸ ਟਾਈਮ 70 ਸਾਲ ਜੀ,
70 ਸਾਲ ਉਮਰ ਹੈ ਜੀ, ਤੇ ਅਸੀਂ ਵੀ ਇਹਨਾਂ ਵਰਗੇ ਫਿੱਟ ਨਹੀਂ ਗੇ।
ਪਰ ਉਹਦੀ ਕਿਰਪਾ ਹੈ ਜੀ।
ਹਾਂ,
ਕਿਉਂ? ਕਿਉਂਕਿ ਜਦੋਂ ਤੁਸੀਂ ਡਿਸਪਲਨ ਦੇ ਵਿੱਚ ਰਹਿੰਦੇ ਹੋ, ਜਦੋਂ ਤੁਸੀਂ ਗੁਰਬਾਣੀ ਦਾ ਸਹਾਰਾ ਲੈਂਦੇ ਹੋ, ਤਾਂ ਤੁਹਾਡੀਆਂ ਸਾਰੀਆਂ ਜਿਹੜੀਆਂ ਸਮੱਸਿਆਵਾਂ ਹੈ ਜੀ ਉਹ ਬਿਲਕੁਲ ਕੰਪਲੀਟਲੀ ਤੌਰ 'ਤੇ ਖਤਮ ਹੋ ਜਾਂਦੀਆਂ ਜੀ। ਤੁਹਾਡੀਆਂ ਇੱਛਾਵਾਂ ਖਤਮ ਹੋ ਜਾਂਦੀਆਂ, ਤੁਹਾਡੀਆਂ ਹੋਰ ਤਮੰਨਾਵਾਂ ਜਿਹੜੀਆਂ ਉਹ ਸਾਰੀਆਂ ਖਤਮ ਹੋ ਜਾਂਦੀਆਂ। ਸਿਰਫ ਤੇ ਸਿਰਫ ਤੁਸੀਂ ਮਿਹਨਤ ਤੇ ਉਸ ਅਕਾਲ ਪੁਰਖ ਵਾਹਿਗੁਰੂ 'ਤੇ ਪੂਰਨ ਤੌਰ 'ਤੇ ਭਰੋਸਾ ਕਰਦੇ ਹੋ, ਤੇ ਜ਼ਿੰਦਗੀ ਜੇ ਤੁਸੀਂ ਵਧੀਆ ਤਰੀਕੇ ਨਾਲ ਜੀਣੀ ਚਾਹੁੰਦੇ ਹੋ ਤਾਂ ਆਪਣੇ ਇਸ਼ਟ ਦੇ ਉੱਤੇ ਭਰੋਸਾ, ਇਮਾਨਦਾਰੀ ਔਰ ਸਖਤ ਮਿਹਨਤ ਜਿਹੜੀ ਹੈ ਉਹ ਤੁਹਾਨੂੰ ਹਮੇਸ਼ਾ ਹੀ ਬੁਲੰਦੀਆਂ ਵੱਲ ਲੈ ਕੇ ਜਾਊਗੀ। ਮੇਰਾ ਇਹ ਤੁਹਾਡਾ ਦਾਅਵਾ ਹੈ ਜੀ।
ਤੁਸੀਂ ਮੈਨੂੰ ਇਹ ਗੱਲ ਕਹੀ ਸੀ ਕਿ ਜਿਹੜੇ ਮੈਂ ਤੁਹਾਨੂੰ ਪੈਸੇ ਦਿੱਤੇ ਆ ਟਹਿਣੇ, ਇਹ ਮੇਰਾ ਕਿਤੇ ਨਾਂ ਨਹੀਂ ਆਉਣਾ ਚਾਹੀਦਾ, ਉਹ ਕਿਉਂ ਕਿਹਾ ਸੀ ਜੀ?
ਐਕਚੁਅਲੀ ਸਭ ਤੋਂ ਵੱਡਾ ਕਾਰਨ ਇਹ ਹੈ ਜੀ ਕਿ ਦੇਣ ਵਾਲਾ ਤਾਂ ਉਹ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਹੈ ਜੀ, ਕਿਉਂਕਿ ਬੰਦੇ ਦੀ ਕੋਈ ਔਕਾਤ ਨਹੀਂ। ਜਦੋਂ ਬੰਦਾ ਕਹਿ ਦਿੰਦਾ ਮੈਂ ਜੀ ਉੱਥੇ ਇੰਨਾ ਦਾਨ ਕੀਤਾ, ਮੈਂ ਜੀ ਉੱਥੇ ਇੰਨਾ ਦਾਨ ਕੀਤਾ, ਦਾਨ ਨਹੀਂ, ਦਾਨ ਤਾਂ ਸਿਰਫ ਉਹ ਅਕਾਲ ਪੁਰਖ ਕਰਨ ਵਾਲਾ ਜਿਹੜਾ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ। ਅਸੀਂ ਤਾਂ ਉਹਦੇ ਸਾਹਮਣੇ ਇੱਕ ਬੁਲਬੁਲਾ, ਜਿੱਦਾਂ ਬੁਲਬੁਲਾ ਹੁੰਦਾ, ਬੁਲਬੁਲੇ ਦਾ ਕੋਈ ਪਤਾ ਨਹੀਂ ਕਦੋਂ ਉਹਨੇ ਫੁੱਟ ਜਾਣਾ। ਸੋ ਸਾਡਾ ਤਾਂ ਹਾਲ ਇਹ ਹੈ ਜੀ। ਸੋ ਉਹ ਵਕਤ ਵੀ ਦੇਖਿਆ ਟਹਿਣਾ ਸਾਹਿਬ, ਜਦੋਂ 100-100 ਰੁਪਈਏ ਵਾਸਤੇ ਵੀ ਆੜ੍ਹਤੀਆਂ ਕੋਲ ਜਾਂਦੇ ਸੀ, ਕੱਪੜੇ ਲੈਣੇ ਤਾਂ ਆੜ੍ਹਤੀਆਂ ਕੋਲੋਂ, ਖਾਦ ਲੈਣੀ ਤਾਂ ਆੜ੍ਹਤੀਆਂ ਕੋਲੋਂ, ਦਵਾਈ ਲੈਣੀ ਤਾਂ ਆੜ੍ਹਤੀਆਂ ਕੋਲੋਂ, ਫੀਸ ਲੈਣੀ ਤਾਂ ਆੜ੍ਹਤੀਆਂ ਕੋਲੋਂ। ਅਤੇ ਅੱਜ ਜੇ ਗੁਰੂ ਨੇ ਇੰਨੀ ਕਿਰਪਾ ਕੀਤੀ ਹੈ ਕਿ ਜੇ ਅੱਜ ਕਿਤੇ ਕਿਸੇ ਦਾ ਕੰਮ ਸਾਰਨ ਵਾਸਤੇ ਮਹਾਰਾਜ ਨੇ ਕਿਰਪਾ ਕੀਤੀ ਹੈ, ਤਾਂ ਮੈਂ ਸਮਝਦਾ ਵੀ ਇਹ ਬੰਦੇ ਦੀ ਔਕਾਤ ਨਹੀਂ, ਇਹ ਸਿਰਫ ਤੇ ਸਿਰਫ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੈ। ਉਸ ਦੀ ਕਿਰਪਾ ਤੋਂ ਬਗੈਰ ਕੁਝ ਵੀ ਨਹੀਂ ਹੋ ਸਕਦਾ।
ਤੁਸੀਂ ਮੈਨੂੰ ਇਹ ਗੱਲ ਦੱਸੀ ਸੀ ਵੀ ਡਾਕਟਰ ਸਾਹਿਬਾਨ ਨੂੰ ਇਹ ਗੱਲ ਕਹੀ ਜਾ ਕੇ PGI ਦੇ ਵਿੱਚ ਕਿ ਮੇਰੇ ਜਿਉਂਦੇ ਜੀ ਨਹੀਂ ਮੇਰੀ ਅੱਖ, ਮੇਰੀ ਕਿਡਨੀ, ਮੇਰੇ ਸਰੀਰ ਦਾ ਕੋਈ ਹੋਰ ਅੰਗ ਕਿਸੇ ਨੂੰ ਦਿੱਤਾ ਜਾ ਸਕਦਾ।
ਹਾਂਜੀ,
ਉਹਨਾਂ ਨੇ ਕੀ ਕਿਹਾ ਸੀ ਤੇ ਤੁਸੀਂ ਇਹ ਗੱਲ ਕਿਉਂ ਕਹੀ ਸੀ?
ਉਹ ਉਹਨਾਂ ਨੇ ਮੈਂ ਇਸ ਕਰਕੇ ਕਿਹਾ ਸੀ ਜੀ ਕਿਉਂਕਿ ਜਿਵੇਂ ਹੁਣ ਜੇ ਸਪੋਜ਼ ਮੈਨੂੰ ਦੋ ਅੱਖਾਂ ਮਹਾਰਾਜ ਨੇ ਦਿੱਤੀਆਂ, ਤਾਂ ਮੈਂ ਜਦੋਂ ਦੇਖਦਾ ਕਿ ਜਿਨ੍ਹਾਂ ਦੀ ਇੱਕ ਅੱਖ ਕੁਦਰਤੀ ਤੌਰ 'ਤੇ ਖਰਾਬ ਹੋ ਜਾਂਦੀ ਹੈ ਜਾਂ ਐਕਸੀਡੈਂਟ ਦੇ ਵਿੱਚ ਕੋਈ ਪ੍ਰੋਬਲਮ ਆ ਜਾਂਦੀ ਹੈ, ਤਾਂ ਉਹ ਇੱਕ ਅੱਖ ਦੇ ਨਾਲ ਵੀ ਆਪਣਾ ਜੀਵਨ ਪੂਰਾ ਜਿਉਂਦੇ ਆ। ਤਾਂ ਕੀ ਮੈਂ ਇੱਕ ਅੱਖ ਦੇ ਕੇ ਦੂਜੇ ਉਸ ਇਨਸਾਨ ਨੂੰ ਜਿਹਨੇ ਦੁਨੀਆ ਦੇਖੀ ਵੀ ਨਹੀਂ, ਅਗਰ ਉਹ ਮੇਰੀ ਇੱਕ ਅੱਖ ਦੇ ਨਾਲ ਇਸ ਦੁਨੀਆ ਨੂੰ, ਸੰਸਾਰ ਨੂੰ ਦੇਖ ਸਕਦਾ ਹੈ, ਚੰਗੇ ਤੇ ਮਾੜੇ ਦੀ ਪਰਖ ਕਰ ਸਕਦਾ ਹੈ, ਤਾਂ ਕੀ ਮੈਂ ਇੱਕ ਅੱਖ ਦੇ ਨਾਲ ਇਸ ਦੁਨੀਆ ਦੇ ਵਿੱਚ ਵਿਚਰ ਨਹੀਂ ਸਕਦਾ? ਔਰ ਸਭ ਤੋਂ ਵੱਡੀ ਗੱਲ ਤਾਂ ਟਹਿਣਾ ਸਾਹਿਬ ਇਹ ਹੈ ਕਿ ਮੈਂ ਹੁਣ ਬੋਨਸ ਕਮਾ ਰਿਹਾ, ਜੋ ਸਾਡਾ ਖਾਸ ਕਰਕੇ ਹਿੰਦੁਸਤਾਨ ਦਾ ਜਿਹੜਾ ਜੀਣ ਦਾ ਇੱਕ ਲੈਵਲ ਹੈ, ਉਹ 60 ਸਾਲ ਗਿਣਿਆ ਗਿਆ।
ਹੂੰ
60 ਤੋਂ ਹੁਣ ਮੈਂ 70 ਦਾ ਹੋ ਗਿਆ, ਮੈਂ 10 ਸਾਲ ਦੀ ਜਿਹੜਾ ਉਹ ਬੋਨਸ ਕਮਾ ਚੁੱਕਿਆ।
ਹੂੰ
ਹੁਣ ਅੱਗੇ ਕੀ ਕਿਰਪਾ ਹੋਣੀ ਆ ਮਹਾਰਾਜ ਦੀ, ਮੈਂ ਕਹਿ ਨਹੀਂ ਸਕਦਾ, ਲੇਕਿਨ ਜੋ ਫਿਟਨੈਸ ਮੈਨੂੰ ਮੇਰੇ ਵਾਹਿਗੁਰੂ ਨੇ ਬਖਸ਼ੀ ਹੈ, ਮੈਨੂੰ ਪੂਰੀ ਉਮੀਦ ਹੈ ਕਿ ਜਿੰਨਾ ਵੀ ਉਹ ਮੈਨੂੰ ਸਵਾਸ ਦੇਣਗੇ, ਉਹ ਮੈਂ ਪੂਰਨ ਤੌਰ ਉੱਤੇ ਇਸ ਇਨਸਾਨੀਅਤ ਵਾਸਤੇ, ਇਹਨਾਂ ਲੋਕਾਂ ਵਾਸਤੇ ਲਾਉਣਾ ਚਾਹੁੰਦਾ। ਡਾਕਟਰ ਸਾਹਿਬ ਨੇ ਮੈਨੂੰ ਉੱਥੋਂ ਇਨਕਾਰ ਕਰਤਾ ਸੀ, ਕਹਿੰਦੇ ਵੀ ਇੱਦਾਂ ਦਾ ਕੋਈ ਕਾਨੂੰਨ ਨਹੀਂ ਹੈ ਵੀ ਅਸੀਂ ਇਹ ਤੁਹਾਡਾ ਮਤਲਬ ਕਿ ਜਿਹੜਾ ਇੱਦਾਂ ਕੋਈ ਅੰਗ ਲੈ ਸਕੀਏ। ਲੇਕਿਨ ਮੈਂ ਇਹ ਸਰਕਾਰ ਨੂੰ ਬੇਨਤੀ ਕਰਾਂਗਾ ਕਿ ਇੱਦਾਂ ਦਾ ਵੀ ਕੋਈ ਕਾਨੂੰਨ ਹੋਣਾ ਚਾਹੀਦਾ ਕਿ ਜੇਕਰ ਬੰਦਾ ਕੋਈ ਪੂਰਨ ਤੌਰ 'ਤੇ ਆਪਣੀ ਜ਼ਿੰਦਗੀ ਤੋਂ ਸਫਲ ਹੈ, ਆਪਣੀ ਜ਼ਿੰਦਗੀ ਵਿੱਚ ਪੂਰਨ ਤੌਰ 'ਤੇ ਕਹਿੰਦਾ ਮੈਂ ਹੁਣ ਪੂਰਨ ਤੌਰ 'ਤੇ ਜਾਣੀ ਕਿ ਬਿਲਕੁਲ ਖੁਸ਼ ਹਾਂ, ਮੈਂ ਹਰ ਇੱਕ ਚੀਜ਼ ਪ੍ਰਾਪਤ ਕਰ ਲਈ, ਹੁਣ ਮੈਂ ਆਪਣੇ ਪੂਰੇ ਦੇ ਪੂਰੇ ਔਰਗਨ ਆਪਣੇ ਜੀਂਦੇ ਜੀ ਦੇਣੇ ਚਾਹੁੰਦਾ, ਔਰ ਤਾਂ ਕਿ ਜਿਹਨੂੰ ਵੀ ਉਹ ਅੰਗ ਲੱਗਣ ਅਤੇ ਉਹ ਸਵੈ ਇੱਛਾ ਦੇ ਨਾਲ ਉਹ ਆਪਣੀ ਵਧੀਆ ਜ਼ਿੰਦਗੀ ਜੀਣ ਅਤੇ ਮੈਂ ਇਸ ਦੁਨੀਆ ਤੋਂ ਹੁਣ ਚਲਾ ਜਾਵਾਂ।
ਹੂੰ ਸਵੈ ਇੱਛਾ ਨਾਲ।
ਇੱਦਾਂ ਦੇ ਵੀ ਕੋਈ ਕਾਨੂੰਨ ਹੋਣਾ ਚਾਹੀਦਾ
ਟੱਬਰ ਸਹਿਮਤ ਇਹਨਾਂ ਗੱਲਾਂ ਦੇ ਨਾਲ ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਹੋ?
ਜੀ।
ਪਰਿਵਾਰ ਇਹ ਗੱਲ ਕਹਿਣਾ ਵੀ ਠੀਕ ਆ ਬਾਪੂ ਜੀ, ਠੀਕ ਆ।
ਇਹ ਕਦੇ ਵੀ ਨਹੀਂ ਹੋ ਸਕਦਾ ਜੀ। ਕਿਉਂ? ਕਿਉਂਕਿ ਤੁਸੀਂ ਦੇਖਿਆ ਕਿ 100-100 ਸਾਲ, 100-110 ਸਾਲ ਵੀ ਲੋਕੀ ਜੀ ਕੇ ਜਾਂਦੇ ਆ, ਲੇਕਿਨ ਜਦੋਂ ਅਸੀਂ ਉਹਨਾਂ ਦੇ ਨਾਲ ਕੋਈ ਇੱਦਾਂ ਦੀ ਗੱਲ ਕਰੀਏ ਤਾਂ ਉਹ ਇੱਦਾਂ ਮਹਿਸੂਸ ਕਰਦੇ ਨੇ ਕਿ ਜਿੱਦਾਂ ਸ਼ਾਇਦ ਮਤਲਬ ਕਿ ਸਾਡੇ ਨਾਲ ਕੋਈ ਧੋਖਾ ਹੋ ਰਿਹਾ। ਸੋ ਇਸ ਕਰਕੇ ਇਸ ਮਾਮਲੇ 'ਚ ਜਿਹੜੇ ਜਿਹੜੇ ਬੱਚੇ ਜਾਂ ਜਿਹੜੇ ਪੇਰੈਂਟਸ ਇੱਦਾਂ ਦਾ ਕੰਮ ਕਰਦੇ ਨੇ, ਮੈਂ ਕਹਿੰਦਾ ਵੀ ਪੂਰਨ ਤੌਰ ਉੱਤੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਚੱਲਦੇ ਨੇ। ਜੇ ਨਹੀਂ ਚੱਲਦੇ ਤਾਂ ਉਹ ਉਹਦੀ ਮੁਖਾਲਫਤ ਕਰਦੇ ਨੇ, ਉਹਨਾਂ ਦੇ ਅਗੇਂਸਟ ਚੱਲਦੇ ਨੇ।
Rajvir Jawanda ਦਾ ਤਾਂ ਚਲੋ ਬਹੁਤ ਵੱਡਾ ਨਾਂ ਬਾਈ ਜੀ, ਉਹ ਬਾਈ ਵੀਰ ਆਪਣਾ ਚੜ੍ਹਦੀ ਕਲਾ ਦੇ ਵਿੱਚ ਰਵੇ। ਜਦੋਂ ਅੱਜ ਸਵੇਰੇ ਡਾਕਟਰਾਂ ਨੇ ਆ ਪਿਛਲੇ ਇੱਕ ਦੋ ਦਿਨਾਂ ਤੋਂ ਦੱਸ ਰਹੇ ਵੀ ਭਾਈ ਹੁਣ ਤੰਦਰੁਸਤੀ ਦੇ ਵੱਲ ਆ, ਤੇ ਮਨ ਨੂੰ ਚੰਗਾ ਲੱਗਦਾ ਵੀ ਬਾਈ ਜੀ ਸਾਡਾ ਚੜ੍ਹਦੀ ਕਲਾ 'ਚ ਰਵੇ, ਕਿਤੇ ਵੀ ਸੜਕ ਹਾਦਸਾ ਨਾ ਵਾਪਰੇ, ਕਿਸੇ ਦਾ ਵੀ ਕੋਈ ਘਰ ਦੇ ਵਿੱਚੋਂ ਜੀ ਨਾ ਜਾਵੇ, ਇਸ ਗੱਲ ਦੀ ਅਸੀਂ ਅਰਦਾਸ ਕਰਦੇ। ਪਰ ਜੇ Rajvir Jawanda ਤਾਂ ਚਲੋ ਮਸ਼ਹੂਰ ਨਾਂ, ਬਹੁਤ ਵੱਡੀ ਖਬਰ ਆ, ਬਹੁਤ ਵੱਡੀ ਜਾਣਕਾਰੀ ਹੈ ਸਭ ਨੂੰ, ਕੋਈ ਹੋਰ ਹੋਵੇ, ਮੁਖਤਿਆਰ ਸਿੰਘ, ਦੀਪਕ ਕੁਮਾਰ, ਸਵਰਨ ਸਿੰਘ, ਫੁੰਮਣ ਸਿੰਘ, ਸੰਤ ਸਿੰਘ, ਯੋਗੇਸ਼, ਕੋਈ ਹੋਰ ਹੋਵੇ ਤਾਂ ਵੀ ਤੁਹਾਡੀ ਭਾਵਨਾ ਇਹੀ ਰਹੂਗੀ ਵੀ ਮੇਰਾ ਅੰਗ ਲੈ ਲਓ?
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ, ਕਿਉਂਕਿ ਕਿਸੇ ਦਾ ਭਾਵੇਂ ਕੋਈ ਬੱਚਾ ਹੋਏ, ਭਾਵੇਂ ਜਾਂ ਕਿਸੇ ਦੇ ਕੋਈ ਬੇਟਾ ਹੋਏ ਜਾਂ ਬੇਟੀ ਹੋਏ, ਉਹ ਹਰ ਇੱਕ ਪੇਰੈਂਟਸ ਵਾਸਤੇ, ਹਰ ਇੱਕ ਮਾਂ ਪਿਓ ਵਾਸਤੇ ਉਹ ਉਹਨਾਂ ਨੂੰ ਆਪਣਾ ਮਤਲਬ ਕਿ ਪਿਆਰ ਕਰਦੇ ਆ, ਉਹਨਾਂ ਵਾਸਤੇ ਬਰਾਬਰ ਆ ਉਹ। ਹਾਂ, ਇਹ ਜ਼ਰੂਰ ਮੈਂ ਮੰਨਦਾ, ਜਿਹੜੀਆਂ ਬਹੁਤ ਵੱਡੀ ਪਰਸਨੈਲਿਟੀਜ਼ ਹੁੰਦੀਆਂ, ਉਹਨਾਂ ਨੇ ਸਮਾਜ ਨੂੰ ਬਹੁਤ ਕੁਝ ਦੇਣਾ ਹੁੰਦਾ।
ਹੂੰ
ਜੇਕਰ ਉਹ ਸਮਾਜ ਦੇ ਵਿੱਚ ਜ਼ਿਆਦਾ ਵਕਤ ਬਿਤਾਉਂਦੇ ਆ, ਜ਼ਿਆਦਾ ਵਕਤ ਮਤਲਬ ਰਹਿੰਦੇ ਆ, ਤਾਂ ਉਹ ਸਮਾਜ ਨੂੰ ਇੰਨਾ ਕੁਝ ਦੇ ਜਾਂਦੇ ਆ ਕਿ ਜੇ ਮੈਂ ਸਮਝਦਾ ਵੀ ਫਿਰ ਸਾਡੇ ਔਰਗਨਸ ਦੀ ਕੋਈ ਕੀਮਤ ਨਹੀਂ ਰਹਿ ਜਾਂਦੀ ਜੀ।
ਹੂੰ ਹੂੰ ਕਦੇ ਕੁਛ ਇਹੋ ਜਿਹਾ ਵਾਪਰਿਆ, ਕੁਝ ਇਹੋ ਜਿਹਾ ਦੇਖਿਆ ਹੋਵੇ ਵੀ ਜਿਹਨੇ ਤੁਹਾਨੂੰ ਹੈਰਾਨ ਕਰਤਾ ਹੋਵੇ, ਕਈ ਕੁਝ ਸੋਚਣ ਲਈ ਮਜਬੂਰ ਕਰਤਾ ਹੋਵੇ, ਨੌਕਰੀ ਮੌਕੇ, ਜ਼ਿੰਦਗੀ ਜਿਉਣ ਮੌਕੇ, ਪਰਿਵਾਰ ਦੇ ਵਿੱਚ, ਬਾਹਰੋਂ ਪਰਿਵਾਰ ਦੇ?
ਬਹੁਤ ਕੁਝ ਹੈ ਭਾਜੀ, ਜ਼ਿੰਦਗੀ ਦਾ ਬਹੁਤ ਉੱਚਾ ਉਤਾਰ ਚੜ੍ਹਾਅ ਦੇਖਿਆ। ਅਸੀਂ <clears throat> Gurdwara ਸਾਹਿਬ ਦੇ ਨਾਲ ਜੁੜੇ ਸੀ, RCF ਦੀ ਮੈਂ ਗੱਲ ਕਰਦਾ, ਰੇਲ ਕੋਚ ਫੈਕਟਰੀ ਕਪੂਰਥਲਾ ਦੀ। ਉੱਥੇ ਅਸੀਂ ਬਹੁਤ ਮਤਲਬ ਕਿ ਮਹਾਰਾਜ ਤੁਸੀਂ ਕਦੇ ਪੁੱਛੋਗੇ ਜਾ ਕੇ ਬਾਬਾ ਚਾਹਲ, ਮੈਨੂੰ ਭੁਪਿੰਦਰ ਸਿੰਘ ਦੇ ਨਾਲ ਨਾਲ ਹੀ ਜਾਣਦੇ, ਮੈਨੂੰ ਬਾਬਾ ਚਾਹਲ ਦੇ ਨਾਲ ਦੇ ਨਾਲ ਜਾਣਦੇ ਆ।
ਤੁਹਾਨੂੰ ਬਾਬਾ ਚਾਹਲ ਕਹਿੰਦੇ ਆ।
ਕਦੇ ਪੁੱਛੋ ਉੱਥੇ ਜਾ ਕੇ ਮਤਲਬ ਬਾਬਾ ਚਾਹਲ ਦੀ ਟੀਮ ਜਾਂ ਮਤਲਬ ਇਹਨਾਂ ਨੇ ਇੱਥੇ ਕੀ ਕੀ ਸੇਵਾਵਾਂ ਕੀਤੀਆਂ। ਹੋਇਆ ਸਾਰਾ ਕੁਝ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ। ਸਾਡੇ ਸ਼ਮਸ਼ਾਨ ਘਾਟ ਦੀ ਬਹੁਤ ਬੁਰੀ ਹਾਲਤ ਸੀ, ਸੌਰੀ। ਉੱਥੇ ਸਾਨੂੰ ਕਹਿਣ ਲੱਗੇ ਮਤਲਬ ਕਿ ਵੀ ਇਹ ਟੀਮ ਬਹੁਤ ਵਧੀਆ ਕੰਮ ਕਰਦੀ ਹੈ, ਵੀ ਤੁਸੀਂ ਉਹ ਸੇਵਾ ਸੰਭਾਲੋ। ਮੇਰੇ ਨਾਲ ਦੇ ਸਾਥੀ ਕਹਿਣ ਲੱਗੇ ਵੀ ਬਾਬਾ ਜੀ ਵੀ ਇਹ ਸੇਵਾ ਸ਼ੁਰੂ ਕਰੋ। ਮੈਂ ਉੱਥੇ ਜਾ ਕੇ ਇਕੱਲੇ ਨੇ ਸੇਵਾ ਕੀਤੀ ਸ਼ੁਰੂ। ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਉੱਥੇ ਰਹਿਣਾ, ਔਰ ਇੰਨੀ ਬੁਰੀ ਹਾਲਤ ਸੀ ਕਿ ਜਦੋਂ ਵੀ ਕੋਈ ਉੱਥੇ ਡੈੱਡ ਬੋਡੀ ਲੈ ਕੇ ਆਉਂਦਾ ਸੀ ਤਾਂ ਸਾਰੇ ਹੈਰਾਨ ਹੋ ਜਾਂਦੇ ਸੀ ਵੀ ਇੰਨਾ ਵਧੀਆ ਇਨਫਰਾਸਟਰਕਚਰ ਹੈ ਸਾਰੀ RCF ਦਾ, ਲੇਕਿਨ ਇੱਥੇ ਸ਼ਮਸ਼ਾਨ ਘਾਟ ਦੀ ਬਹੁਤ ਬੁਰੀ ਹਾਲਤ ਹੈ। ਅਤੇ ਅੱਜ ਤੁਸੀਂ ਉਹ ਸ਼ਮਸ਼ਾਨ ਘਾਟ ਜਾ ਕੇ ਦੇਖੋ ਤਾਂ ਤੁਸੀਂ ਹੈਰਾਨ ਹੋ ਜਾਓਗੇ। ਟਹਿਣਾ ਸਾਹਿਬ, ਉੱਥੇ ਅਸੀਂ ਮੁਰਦੇ ਹੱਥੀਂ ਸਾੜੇ ਆ।
ਹੂੰ
ਮੈਂ ਉੱਥੇ ਮੁਰਦੇ ਹੱਥੀਂ ਸਾੜੇ ਆ। ਇੱਕ ਕਮਰਾ ਸੀ। ਔਰ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਕਿ ਸਾਡੇ ਇੱਕ ਬੱਚਾ ਪੜ੍ਹਨ ਗਿਆ ਸੀ ਕੈਨੇਡਾ, ਉੱਥੇ ਉਹਦੀ ਡੈਥ ਹੋ ਗਈ। ਉਹਦੀ ਡੈੱਡ ਬੋਡੀ ਆਈ ਸੀ, ਇੱਕ ਬਾਕਸ ਸੀ, ਬਹੁਤ ਪਿਆਰਾ ਬਾਕਸ ਸੀ, ਉਹਦੇ ਵਿੱਚ ਆਈ ਸੀ। ਜਦੋਂ ਉਹ ਬਾਕਸ ਉੱਥੇ ਖੋਲ੍ਹਿਆ ਗਿਆ, ਉਹਦੀ ਡੈੱਡ ਬੋਡੀ ਬਿਲਕੁਲ ਫਰੈਸ਼ ਸੀ। ਉਹਦਾ ਸੰਸਕਾਰ ਕੀਤਾ ਗਿਆ। ਉੱਥੇ ਗੱਲਾਂ ਹੋਈਆਂ ਵੀ ਇਹ ਬਾਕਸ ਦਾ ਕੀ ਕਰਨਾ। ਉਹ ਬਾਕਸ ਤੋਂ ਵੀ ਲੋਕ ਡਰਦੇ ਸੀ। ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਗੁਰੂ ਦੇ ਨਾਲ ਜੁੜੇ ਆ, ਜਿਹੜੇ ਗੁਰੂ ਦੇ ਲੜਨ ਲੱਗੇ ਆ, ਮੈਂ ਉਹਨਾਂ ਦੀ ਗੱਲ ਕਰਦਾ।
ਹੂੰ
ਉਹ ਕਹਿਣ ਲੱਗੇ ਵੀ ਇਸ ਨੂੰ ਸਮੁੰਦਰ ਵਿੱਚ ਸੁੱਟ ਦਿਓ ਜਾਂ ਵਗਦੇ ਪਾਣੀ 'ਚ ਸੁੱਟ ਦਿਓ।
ਹੂੰ
ਮੈਂ ਕਿਹਾ ਨਹੀਂ, ਅਸੀਂ ਗੁਰਦੁਆਰਾ ਸਾਹਿਬ ਸੇਵਾ ਕਰਦੇ ਸੀ, ਮੈਂ ਉੱਥੇ ਖੁਦ ਸੇਵਾ ਕਰਦਾ ਸੀ। ਮੈਂ ਕਿਹਾ ਨਹੀਂ, ਇਹ ਬਾਕਸ ਮੈਨੂੰ ਦੇ ਦਿਓ। ਭਾਜੀ ਮੈਂ ਉਹ ਬਾਕਸ ਲੈ ਕੇ ਰੱਖ ਲਿਆ। ਮੁੜ ਕੇ ਮੈਂ ਉਹ ਬਾਕਸ ਨੂੰ ਗੁਰਦੁਆਰਾ ਸਾਹਿਬ ਲੈ ਆਇਆ। ਜਿੱਥੇ ਉਹ ਗੁਰਦੁਆਰਾ ਸਾਹਿਬ ਰੱਖਿਆ ਸੀ, ਉੱਥੇ ਵੀ ਜਿਹੜੀ ਸੰਗਤ ਉੱਥੇ ਮਹਾਰਾਜ ਦੇ ਨੂੰ ਨਤਮਸਤਕ ਹੋਣ ਆਉਂਦੀ ਸੀ, ਉਹ ਸੰਗਤ ਉਸ ਬਾਕਸ ਤੋਂ ਡਰਦੀ ਸੀ। ਫਿਰ ਮੈਂ ਉਹ ਚੁੱਕ ਕੇ ਜਿੱਥੇ ਅਸੀਂ ਪਿੱਛੇ ਸੇਵਾ ਕਰਦੇ ਸੀ ਖੇਤੀਬਾੜੀ ਦੀ, ਮੈਂ ਉੱਥੇ ਲੈ ਗਿਆ। ਉਸ ਦੇ ਵਿੱਚ ਭਾਜੀ ਅਸੀਂ ਸਾਰੇ ਆਪਣੇ ਟੂਲ ਰੱਖੇ, ਕਹੀਆਂ, ਦਾਤਰੀਆਂ, ਖੁਰਪੇ, ਯੂਰੀਆ ਜੋ ਵੀ ਮਤਲਬ ਕਿ ਥੋੜ੍ਹਾ ਬਹੁਤਾ ਪਾਉਂਦੇ ਸੀ, ਸਾਰਾ ਕੁਝ ਉੱਥੇ ਰੱਖਿਆ। ਉਹਦੇ ਵਿੱਚ ਜਦੋਂ ਕੋਈ ਮਤਲਬ ਕਿ ਕੋਈ ਮਠਿਆਈ ਦਾ ਡੱਬਾ ਲੈ ਕੇ ਆਉਂਦਾ ਸੀ, ਅਸੀਂ ਉਹ ਵੀ ਵਿੱਚ ਰੱਖਣਾ, ਆਪਣੀ ਖਾਣ ਪੀਣ ਦੀਆਂ ਚੀਜ਼ਾਂ ਵਿੱਚ ਰੱਖਣੀਆਂ, ਫਿਰ ਸਾਰਿਆਂ ਨੂੰ ਉੱਥੇ ਛਕਾਉਣੀਆਂ ਪਿੱਛੇ। ਉਹ ਬਾਕਸ ਅੱਜ ਵੀ ਉੱਥੇ ਪਿਆ, ਤੁਸੀਂ ਜਾ ਕੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਉਹਨੂੰ ਅੱਜ ਤੱਕ ਵਰਤਿਆ ਗਿਆ। ਸੋ ਇੱਦਾਂ ਦੇ ਹਾਲਾਤ ਦੇਖੇ ਭਾਈ, ਜਦੋਂ ਕੋਈ ਡੈੱਡ ਬਾਡੀ ਆਉਂਦੀ ਸੀ, ਉਹਦੀਆਂ ਦਵਾਈਆਂ, ਉਹਦੇ ਕੱਪੜੇ ਲੋਕੀ ਸ਼ਮਸ਼ਾਨ ਘਾਟ ਸੁੱਟ ਜਾਂਦੇ ਸੀ। ਫਿਰ ਅਸੀਂ ਉਹਨਾਂ ਨੂੰ ਮਤਲਬ ਕਿਤੇ ਨਾ ਕਿਤੇ ਬਿਲੇ ਲਾਉਂਦੇ ਸੀ। ਅਸੀਂ ਫਿਰ ਸਾਨੂੰ ਕਹਿੰਦੇ ਸੀ, ਬਾਬਾ ਜੀ ਤੁਸੀਂ ਇੱਥੇ ਸੇਵਾ ਕਰਦੇ ਹੋ, ਚਲੋ ਤੁਸੀਂ ਐਂ ਕਰੋ ਵੀ ਤੁਸੀਂ ਇੱਥੇ ਜਰਾ ਮਤਲਬ ਕਿ ਆਸ਼ੀਰਵਾਦ ਜਗ ਮੰਗਦਾ ਵੀ ਤੁਸੀਂ। ਬਿਲਕੁਲ ਜੀ, ਮੈਂ ਕਿਹਾ ਕੋਈ ਗੱਲ ਨਹੀਂ। ਤੁਸੀਂ ਅਸੀਂ ਉਹ ਹਾਲਾਤ ਟਹਿਣਾ ਸਾਹਿਬ ਦੇਖੇ ਵੀ ਤੁਸੀਂ ਜਿਹੜੀਆਂ ਗੱਲਾਂ ਕਰਦੇ ਹੋ ਇੱਥੇ, ਇਹ ਜਗ ਮੀਤ ਨਾ ਦੇਖਿਓ ਕੋਈ, ਦਾਰਾ ਮੀਤ ਪੂਤ ਸੰਬੰਧੀ, ਸਗਰੇ ਧਨ ਸਿਉ ਲਾਗੇ, ਜਬ ਹੀ ਨਿਰਧਨ ਦੇਖਿਓ ਨਰ ਕੋ, ਸੰਗ ਛਾੜ ਸਭ ਭਾਗੇ, ਇਹ ਜਗ ਮੀਤ ਨ ਦੇਖਿਓ ਕੋਈ। ਸੁਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚਹੁੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾੜਤ, ਕੋ ਨਾ ਆਵਤ ਨੇਰੈ, ਇਹ ਜਗ ਮੀਤ ਨ ਦੇਖਿਓ ਕੋਈ। ਸੋ ਮਹਾਰਾਜ ਨੇ ਤਾਂ ਇੱਦਾਂ ਦੀਆਂ ਗੱਲਾਂ ਸਮਝਾਈਆਂ ਜੀ। ਉਸ ਅਕਾਲ ਪੁਰਖ ਦੀ ਇੰਨੀ ਕਿਰਪਾ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਕਿਸੇ ਤਰ੍ਹਾਂ ਦਾ ਕੋਈ ਦੁੱਖ ਨਹੀਂ, ਕਿਸੇ ਤਰ੍ਹਾਂ ਦੀ ਕੋਈ ਇੱਛਾ ਨਹੀਂ, ਕਿਸੇ ਤਰ੍ਹਾਂ ਦਾ ਕੋਈ ਗਮ ਨਹੀਂ, ਹਮੇਸ਼ਾ ਹੀ ਉਸ ਦੇ ਹੁਕਮ 'ਚ ਰਹੀਦਾ।
ਵਾਹਿਗੁਰੂ।
ਔਰ ਤੇਰਾ ਭਾਣਾ ਮੀਠਾ ਲਾਗੈ, ਹਰ ਨਾਨਕ ਨਾਮ ਪਦਾਰਥ ਮੰਗੈ। ਸੋ ਉਹਦੀ ਕਿਰਪਾ ਮੰਗੀ ਦੀ ਹੈ, ਉਹਦਾ ਆਸਰਾ ਮੰਗੀਦਾ, ਤੰਦਰੁਸਤੀ ਮੰਗੀ ਦੀ ਹੈ, ਹੋਰ ਕੋਈ ਜ਼ਰੂਰਤ ਨਹੀਂ, ਕਿਸੇ ਚੀਜ਼ ਤਰ੍ਹਾਂ ਦੀ ਵੀ ਜ਼ਰੂਰਤ ਨਹੀਂ। ਮਤਲਬ ਇੰਨਾ ਮਹਾਰਾਜ ਨੇ ਰਜਾਤਾ ਕਿ ਬਿਆਨ ਨਹੀਂ ਕੀਤਾ ਜਾ ਸਕਦਾ।
ਵਾਹ। ਤੇ ਰਜਾਤਾ ਤੋਂ ਭਾਵ ਇਹ ਨਹੀਂ ਕਿ ਵੀ ਭਾਈ ਨੋਟਾਂ ਦੇ ਵਿੱਚ ਗੱਡਤਾ, ਰਜਾਤਾ ਤੋਂ ਭਾਵ ਇਹ ਵੀ ਤ੍ਰਿਪਤੀ ਇੰਨੀ ਕਰਤੀ ਹੈ।
ਤ੍ਰਿਪਤੀ ਨਹੀਂ।
ਉਹ ਮੈਨੂੰ ਉਹ ਕਾਰਡ ਦਿਖਾਓ ਜੀ ਜਿਹੜਾ ਤੁਸੀਂ ਮੈਨੂੰ ਦਿਖਾਇਆ ਸੀ ਨਾ। ਇਹ ਬਾਈ ਜੀ ਹੁਣ ਝੋਲਾ ਝੋਲਾ ਫਰੋਲਣ ਲੱਗੇ। ਅਸਲ ਦੇ ਵਿੱਚ ਮੈਂ ਨਾਲ ਨਾਲ ਦੱਸ ਦਿਆਂ ਨਾ, ਮੇਰੇ ਕੋਲੇ ਅੱਜ ਟਰਾਈਪੋਡ ਆ ਇੱਥੇ ਜਿਹਦੇ ਤੇ ਆਪਾਂ ਮੋਬਾਈਲ ਜਾਂ ਕੈਮਰਾ ਟਿਕਾ ਦਿੰਦੇ ਆ, ਨਾ ਮੇਰੇ ਕੋਲੇ ਅੱਜ ਮਾਈਕ ਹੀ ਆ। ਹੋ ਸਕਦਾ ਵੀ ਭਾਈ ਤੁਹਾਨੂੰ ਮਾਈਕ ਆ ਜਿਹੜੇ ਉਹ ਨਾ ਹੋਣ ਕਰਕੇ ਆਵਾਜ਼ ਉਨੀ ਸਾਫ਼ ਸੁਣਾਈ ਨਾ ਦੇਵੇ, ਪਰ ਮੇਰੀ ਹਮੇਸ਼ਾ ਇੱਛਾ ਰਹਿੰਦੀ ਵੀ ਭਾਈ ਜੇਕਰ ਤੁਹਾਡੇ ਕੋਲੇ ਟੂਲ ਯਾਨੀ ਕਿ ਸੰਦ ਪੂਰੇ ਨਹੀਂ ਵੀ, ਤਾਂ ਤੁਸੀਂ ਜਿੰਨਾ ਕੁ ਹੋ ਸਕਦਾ ਓਨਾ ਕੁ ਤਾਂ ਕੈਦ ਕਰੋ ਨਾ ਕੈਮਰੇ ਦੇ ਵਿੱਚ। ਆ ਲਓ ਜੀ, ਇਹ ਹੁਣ ਬਾਈ ਜੀ ਆ ਲਓ ਜੀ, ਇਹਨਾਂ ਨੇ ਹੁਣ ਸਾਨੂੰ ਆਹ ਕਾਰਡ ਦਿਖਾਇਆ। ਆ ਲਓ ਜੀ, ਇਹ ਕਾਰਡ ਦੇ ਉੱਤੇ ਲਿਖਿਆ ਹੋਇਆ, ਆ ਲਓ ਜੀ, ਇਹ ਕਾਰਡ ਤੇ ਲਿਖਿਆ ਜੀ ਹਾਂ ਬਿਲਕੁਲ ਜੀ, ਫੁੱਲ ਬਾਡੀ ਡੋਨੇਸ਼ਨ ਕਾਰਡ ਆ ਇਹ, ਭੁਪਿੰਦਰ ਸਿੰਘ ਜੀ ਆ, ਤੇ ਇਹਦੇ ਉੱਤੇ ਵੇਰਵਾ ਸਾਰਾ ਦਿੱਤਾ ਹੋਇਆ ਵੀ ਇਹ PGI ਦੇ ਵੱਲੋਂ ਤਿਆਰ ਕੀਤਾ ਗਿਆ ਤੇ ਇਹ ਬਣਾਇਆ ਜੀ ਇਹਨਾਂ ਨੇ ਡੇਟ 13/5/22 ਨੂੰ ਬਣਿਆ ਹੋਇਆ।
ਫੁੱਲ ਬੋਡੀ donate,
ਰਜਿਸਟ੍ਰੇਸ਼ਨ ਨੰਬਰ ਹੈਗਾ ਜੀ 4004।
ਇਹ ਆਰਗਨਸ ਦਾ।
ਆ ਲਓ ਜੀ, ਇਹ ਹੈਗਾ ਜੀ ਔਰਗਨ ਦਾ ਵੀ ਇਹਨਾਂ ਨੇ ਆਪਣੇ ਸਾਰੇ ਅੰਗ ਆ ਜਿਹੜੇ ਉਹ ਡੋਨੇਟ ਕੀਤੇ ਹੋਏ, ਦਾਨ ਕੀਤੇ ਹੋਏ ਆ। ਵਾਹ, ਮੈਨੂੰ ਅੱਜ ਤੱਕ ਇਹੋ ਜਿਹਾ ਮਨੁੱਖ ਪਹਿਲੀ ਵਾਰ ਲੱਭਿਆ ਤੇ ਅੱਜ ਮੇਰਾ ਦਿਨ ਬਣ ਗਿਆ। ਸਰਦਾਰ ਸਾਹਿਬ, ਅੱਜ ਮੇਰਾ ਦਿਨ ਬਣ ਗਿਆ। ਮੈਨੂੰ ਪਹਿਲੀ ਵਾਰ ਬੰਦਾ ਐਸਾ ਮਿਲਿਆ ਜਿਹੜਾ ਕਹਿੰਦਾ ਯਾਰ ਮੇਰੇ ਜਿਉਂਦੇ ਜੀ ਅੰਗ ਲੈ ਲਓ ਯਾਰ, ਮੈਂ ਆਪਦੀ ਇੱਛਾ ਨਾਲ ਦੇਣੇ ਚਾਹੁੰਦਾ, ਕੋਈ ਨੰਬਰ ਬਣਾਉਣ ਲਈ ਨਹੀਂ। ਇਹ ਤਾਂ ਮੈਂ ਬੇਨਤੀ ਕੀਤੀ ਤਾਂ ਵੀਡੀਓ ਲਈ ਮੰਨੇ ਨਹੀਂ, ਤਾਂ ਇਹਨਾਂ ਦੀ ਇੱਛਾ ਸੀ ਗੱਲ ਕੋਈ ਕਰੋ ਹੀ ਨਾ, ਕੋਈ ਕਰਨ ਵਾਲੀਆਂ ਗੱਲਾਂ ਕਹਿ ਲੇ, ਪਰ ਮੈਂ ਹੁਣ ਗੱਲ ਕਰੇ ਬਿਨਾਂ ਰਹਿ ਨਹੀਂ ਸਕਦਾ, ਗੱਲ ਦੱਸੇ ਬਿਨਾਂ ਨਹੀਂ ਰਹਿ ਸਕਦਾ, ਜਿਹੜੀ ਗੱਲ ਸਾਨੂੰ ਜਿਹੜੇ ਸਾਡੇ ਕਿੱਤੇ ਦੇ ਵਿੱਚ ਵੀ ਸਾਡੇ ਸੁਭਾਅ ਦੇ ਵਿੱਚ ਵੀ ਸ਼ਾਮਿਲ ਆ। ਕੁਝ ਕਹਿਣਾ ਚਾਹੁੰਦੇ ਸੀ, ਫਿਰ ਆਪਾਂ ਸਮਾਪਤੀ ਕਰੀਏ ਜੀ।
ਟਹਿਣਾ ਸਾਹਿਬ, ਜਿਹੜੀ ਤੁਸੀਂ ਤ੍ਰਿਪਤੀ ਦੀ ਗੱਲ ਕੀਤੀ ਹੈ, ਜਦੋਂ ਤੁਹਾਡੇ ਵਰਗੇ ਚੰਗੇ ਇਨਸਾਨ ਜ਼ਿੰਦਗੀ 'ਚ ਮਿਲਦੇ ਆ ਤਾਂ ਰੂਹ ਮਤਲਬ ਕਿ ਇੰਨੀ ਖੁਸ਼ ਹੋ ਜਾਂਦੀ ਹੈ। ਇਹ ਜਿੱਦਾਂ ਨਾ ਕਿਸੇ ਭੁੱਖੇ ਨੂੰ ਕਈ ਤਰ੍ਹਾਂ ਦੇ ਪਕਵਾਨ ਮਿਲ ਜਾਣ।
ਪਰ ਮੈਂ ਬਾਹਲਾ ਚੰਗਾ ਨਹੀਂ ਗਾ, ਮੈਂ ਕਦੇ ਨਹੀਂ ਖੁਦ ਨੂੰ ਬਾਹਲਾ ਚੰਗਾ ਮੰਨਿਆ।
ਪਰ ਮੇਰੇ ਪਾਤਸ਼ਾਹ ਕਹਿੰਦੇ ਆ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ।
ਹੂੰ
ਬੁਰਾ ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਕੋਈ ਨਹੀਂ ਹੈ। ਇਹ ਸਾਡੀ ਸਿਰਫ ਤੇ ਸਿਰਫ ਇੱਕ ਸੋਚ ਹੈ ਜਿਹੜੀ ਕਿਸੇ ਨੂੰ ਚੰਗਾ ਤੇ ਬੁਰਾ ਬਣਾ ਦਿੰਦੀ ਹੈ।
ਹੂੰ
ਪਰ ਜਦੋਂ ਅਸੀਂ ਦੁਨੀਆ 'ਚ ਵਿਚਰਦੇ ਹਾਂ, ਜਦੋਂ ਅਸੀਂ ਵਰਤਦੇ ਹਾਂ, ਫੇਰ ਪਤਾ ਲੱਗਦਾ ਕਿ ਫੁੱਲ ਤੇ ਕੰਡੇ ਦੇ ਵਿੱਚ ਫਰਕ ਕਿੰਨਾ।
ਹੂੰ
ਸੋ ਐਸਾ ਨਹੀਂ ਹੈ ਟਹਿਣਾ ਸਾਹਿਬ, ਇਹ ਤੁਹਾਡੀ ਵਡੱਪਣ ਹੈ ਤੁਹਾਡਾ। ਜਿੰਨੀ ਕਿਰਪਾ ਮੈਂ ਸਮਝਦਾ ਵੀ ਤੁਹਾਡੇ ਤੇ ਮਹਾਰਾਜ ਦੀ ਹੈ, ਮੈਂ ਉਹ ਬਿਆਨ ਨਹੀਂ ਕਰ ਸਕਦਾ। ਜੇਕਰ ਮੈਂ ਇੰਨੀ ਦੂਰੋਂ ਤੁਹਾਡਾ ਤੇਹ ਲੈ ਕੇ, ਤੁਹਾਡਾ ਪਿਆਰ ਲੈ ਕੇ ਤੁਹਾਡੇ ਕੋਲ ਆਇਆ, ਤਾਂ ਜੇਕਰ ਮੈਨੂੰ ਤੁਹਾਡੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਨਜ਼ਰ ਆਏ ਆ, ਮੈਂ ਤਾਂ ਆਇਆ, ਨਹੀਂ ਵਰਨਾ ਤਾਂ ਮੈਂ ਇਕੱਲਾ ਰਹਿ ਕੇ ਬਹੁਤ ਖੁਸ਼ ਰਹਿੰਦਾ,
ਬਹੁਤ ਮਿਹਰਬਾਨੀ ਸਰਦਾਰ ਸਾਹਿਬ, ਤੁਸੀਂ ਬਹੁਤ ਚੜ੍ਹਦੀ ਕਲਾ ਚ ਰਹੋ, ਤੁਹਾਡੀ ਉਮਰ ਲੰਮੀ ਹੋਵੇ, ਤੁਹਾਡਾ ਜਜ਼ਬਾ ਬਰਕਰਾਰ ਰਵੇ ਤੇ ਤੁਹਾਡੇ ਜਜ਼ਬੇ ਤੋਂ ਮੇਰੇ ਵਰਗੇ ਊਣੇ ਪੌਣੇ ਲੋਕ ਇਹ ਸਬਕ ਲੈਣ, ਪ੍ਰੇਰਨਾ ਲੈਣ, ਸਮੇਂ ਦੀ ਲੋੜ ਆ।
ਬਹੁਤ ਖੁਸ਼।
ਬਹੁਤ ਧੰਨਵਾਦ। ਦੇਖੋ, ਮੇਰੇ ਕੋਲੇ ਸ਼ਬਦ ਨਹੀਂ ਗੇ ਅੱਜ, ਆਪਾਂ ਸਾਰੀ ਦਿਹਾੜੀ ਸ਼ਬਦਾਂ ਦੇ ਨਾਲ ਰੁਜ਼ਗਾਰ ਚਲਾਉਣ ਵਾਲੇ ਲੋਕ ਆ, ਪਰ ਕਈ ਵਾਰ ਤੁਸੀਂ ਨਿਸ਼ਬਦ ਹੁੰਦੇ ਆ। ਹੁਣ ਕੀ ਕਵਾਂ, ਬੰਦਾ ਕੋਈ ਸੂਈ ਲੱਗਣ ਤੋਂ ਡਰਦਾ ਹੁੰਦਾ, ਕੋਈ ਬੰਦਾ ਕਈ ਵਾਰੀ ਤਾਂ ਪਰਿਵਾਰ ਦੇ ਜਿਹੜੇ ਆ ਜੀ ਜਿਨ੍ਹਾਂ ਦਾ ਵੰਸ਼ ਹੁੰਦਾ, ਅੰਸ਼ ਹੁੰਦਾ, ਉਹ ਵੀ ਕਹਿ ਦਿੰਦੇ ਕਿ ਨਹੀਂ ਮੈਂ ਨਹੀਂ ਕਿਸੇ ਕੋਈ ਐਂ ਕਰਦੇ, ਭਾਵੇਂ ਵੱਧ ਪੇ ਕਰਨਾ ਪੈ ਜੇ ਪਰ ਅੰਗ ਆਪਾਂ ਉੱਥੋਂ ਮੰਗਾ ਲਈਏ। ਤੇ ਪਰ ਤੁਸੀਂ ਵੱਡੇ ਮਨੁੱਖ ਆ, ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
ਛੱਡ ਜਾਂਦੇ ਆ ਜੀ, ਜਵਾਬ ਦੇ ਜਾਂਦੇ ਆ, ਬਹੁਤ ਵਾਰ ਦੇਖਿਆ ਜੀ, ਜਵਾਬ ਦੇ ਜਾਂਦੇ ਆ।
ਇਹ ਤਾਂ ਮੈਂ ਤਾਂ ਬੱਸ 'ਤੇ ਹਾਂ ਜੀ, ਮੈਂ ਤਾਂ ਪੈਰਾਂ 'ਤੇ ਤੁਰਨ ਵਾਲਾ ਬੰਦਾ।
ਤੁਸੀਂ ਕਾਹਦੇ ਤੇ ਆਏ ਹੋ? ਹੂੰ
ਮੈਂ ਤਾਂ ਮੈਕਸਿਮਮ ਆਪਣਾ ਜਿਹੜਾ ਸਫ਼ਰ ਹੈ ਉਹ ਪੈਰਾਂ ਦੇ ਉੱਤੇ ਕਰਦਾ।
ਹੂੰ
ਮੇਰੀ ਮਜਬੂਰੀ ਮਤਲਬ ਕਿ ਜਦੋਂ ਲੰਮੇ ਆਉਣਾ ਹੋਏ ਫਿਰ ਮੈਂ ਸਿੰਪਲ ਮਤਲਬ ਕਿ ਬੱਸ ਦੇ ਵਿੱਚ ਆ ਕੇ ਜਾਂ ਫਿਰ ਟ੍ਰੇਨ ਦਾ ਮੇਰੇ ਕੋਲ ਪਾਸ ਹੈ, ਟ੍ਰੇਨ 'ਚ ਆਉਂਦਾ, ਨਹੀਂ ਤਾਂ ਫਿਰ ਬੱਸ ਦੇ ਵਿੱਚ। ਹੋਰ ਮੇਰੇ ਕੋਲ ਕੋਈ ਕਨਵਿੰਸ ਨਹੀਂ ਹੈ, ਮੇਰਾ ਕੋਈ ਇੱਦਾਂ ਦਾ ਇਨਫਰਾਸਟਰਕਚਰ ਨਹੀਂ ਹੈ। ਮੈਂ ਪੂਰੀ ਦੀ ਪੂਰੀ ਆਪਣੀ ਜ਼ਿੰਦਗੀ ਸਾਈਕਲ ਦੇ ਉੱਤੇ ਕੱਟੀ ਹੈ ਔਰ ਮੈਂ ਇਹੀ ਅਰਦਾਸ ਪਾਤਸ਼ਾਹ ਅੱਗੇ ਕਰਦਾ ਕਿ ਪਾਤਸ਼ਾਹ ਇਹ ਸਰੀਰ ਨੂੰ, ਇਹਨਾਂ ਪੈਰਾਂ ਨੂੰ ਚਲਾਉਂਦਾ ਰਹੀਂ ਤਾਂ ਕਿ ਮੈਂ ਹਮੇਸ਼ਾ ਹੀ ਤੇਰੀ ਦੀਦਾਰ ਕਰ ਸਕਾਂ ਇਸ ਦੁਨੀਆ ਦੇ ਵਿੱਚ, ਇਸ ਸਮਾਜ ਦੇ ਵਿੱਚ, ਇਸ ਬ੍ਰਹਮੰਡ ਦੇ ਵਿੱਚ, ਇਸ ਸ੍ਰਿਸ਼ਟੀ ਦੇ ਵਿੱਚ ਜੋ ਤੂੰ ਇਹ ਬਣਾਈ ਹੈ।
ਹੂੰ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਮੈਂ ਫਿਰ ਬੇਨਤੀ ਕਰਦਾ ਜੀ ਕਿ ਅੱਜ ਸਾਡੇ ਕੋਲੇ ਕੋਈ ਸਾਧਨ ਨਹੀਂ ਸੀਗਾ ਇਹ ਇੰਟਰਵਿਊ ਕਰਨ ਦੇ ਲਈ। ਮੈਂ ਕਿਹਾ ਚਲੋ ਕੋਈ ਨਹੀਂ, ਹੱਥ ਵਿੰਗਾ ਟੇਢਾ ਕਰਕੇ ਕੁਛ ਨਾ ਕੁਛ ਤਾਂ ਦਰਜ ਹੋਊਗਾ ਨਾ ਵਿੱਚ ਇਹਦੇ, ਤੇ ਕੋਈ ਨਾ ਕੋਈ ਤਾਂ ਗੱਲ ਜਿਹੜੀ ਕੰਮ ਦੀ ਨਿਕਲੀ ਆਉਣੀ ਹੈ, ਤੇ ਉਹ ਕਾਫੀ ਕੰਮ ਦੀਆਂ ਗੱਲਾਂ ਮੈਨੂੰ ਤਾਂ ਪਹੁੰਚ ਗਈਆਂ ਜੀ। ਮੈਂ ਇਹਨਾਂ ਦੀ ਵਰਤੋਂ ਆਪਣੇ ਹਿਸਾਬ ਨਾਲ ਕਰ ਲੈਣੀ ਹੈ। ਤੁਸੀਂ ਬਹੁਤ ਚੰਗੇ ਬੰਦੇ ਆ, ਮੇਰੀ ਨਜ਼ਰ ਦੇ ਵਿੱਚ ਤੁਹਾਡੇ ਪ੍ਰਤੀ ਹੋਰ ਸਤਿਕਾਰ ਵੱਧ ਗਿਆ। ਜੇ ਬੰਦਾ ਮੋਹਾਲੀ ਤੋਂ ਚੱਲ ਕੇ ਆਇਆ, ਆਹ ਵਿਚਾਰ ਰੱਖਦਾ, ਮੈਨੂੰ ਪਤਾ ਨਹੀਂ ਸੀ ਵੀ ਇਹ ਵਿਚਾਰ ਵੀ ਰੱਖਦੇ ਆ। ਮਿਲੇ ਅਸੀਂ ਇੱਕ ਵਾਰ ਪਹਿਲਾਂ ਵੀ ਆ, ਅੱਜ ਅਸੀਂ ਦੂਜੀ ਵਾਰ ਮਿਲੇ ਆ। ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਧੰਨਵਾਦ ਜੀ, ਬਹੁਤ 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 ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।